ਬਈ 30,000 ਤੋਂ 40,000 ਤੱਕ ਡਿਸਕਾਊਂਟ ਹੋ ਜਾਊਗਾ। ਤੇ ਘੰਟੇ ਕਿੰਨੇ ਚੱਲਿਆ ਬਈ ਹਰਮਨ ਇਹ?
ਇਹ 1000 ਘੰਟਾ ਚੱਲਿਆ ਬਾਈ।
ਠੀਕ ਹੈ ਜੀ, 1000
1000 ਤੋਂ 4-5 ਘੰਟੇ ਘੱਟ ਹੀ ਆ, 995 ਘੰਟੇ ਆ ਹਲੇ।
ਤੇ ਲਓ ਮਿੱਤਰੋ, ਅਗਲਾ ਟਰੈਕਟਰ ਦਿਖਾਉਣਾ ਹੈ ਕਿ ਤੁਹਾਨੂੰ ਲੱਖ ਕੁ ਦੇ ਗੇੜ ਵਾਲਾ।
ਹਾਂ, ਇਹ ਫਾਰਮ 55, ਇਹਦਾ 795 ਆ।
ਟਰੈਕਟਰ ਚੈੱਕ ਕਰੋ। ਠੀਕ ਹੈ,
ਮਾਨਤਾਨ ਕਰ ਦਾਂਗੇ ਜੋ ਪੂਰੇ ਖੁੱਲੇ ਦਿਲ ਨਾਲ ਕਰ ਦਾਂਗੇ ਆਪਾਂ। ਜਿੱਡਾ ਵੱਡਾ ਟਰੈਕਟਰ ਓਡਾ ਮਾਨਤਾਨ ਕਰ ਦਾਂਗੇ।
ਠੀਕ ਠੀਕ ਹੈ ਬਈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹ 22 ਮਾਡਲ ਆ, ਆਰਸੀ ਇਹਦੀ 23 ਦੀ ਆ, ਆਪਣੇ ਨਵਾਂ ਕਢਾਇਆ ਹੋਇਆ ਇਹ, ਫੁੱਲ ਦੇ ਹਿੱਸੇ ਵਾਲਾ ਇਹ ਜਮਾ।
ਲੈ ਮਿੱਤਰੋ, ਦੇਖ ਸਕਦੇ ਹੋ ਕਿ ਟੌਪ ਮਾਡਲ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਪਹੁੰਚੇ Talwandi Sabo Tractor ਮੰਡੀ ਤੇ ਬਾਈ ਹਰਮਨ ਕੋਲੇ। ਨਿਗਾਹ ਮਰਵਾ ਦੇ ਜਸਪ੍ਰੀਤ, ਜਿੰਨੇ ਟਰੈਕਟਰ ਬਾਈ ਇਸ ਲਾਈਨ ਦੇ ਵਿੱਚ ਖੜੇ ਨੇਗੇ ਸਾਰੇ ਟਰੈਕਟਰ ਦਿਖਾਵਾਂਗੇ, ਬਾਕੀ ਬਾਈ ਨਾਲ ਗੱਲਬਾਤ ਕਰਾਂਗੇ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਡਾ ਸਿਬਲ ਸਹੀ ਹੋਇਆ ਥੋੜੇ ਪੈਸੇ ਨਾਲ ਵੀ ਟਰੈਕਟਰ ਲਿਜਾ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ ਹਰਮਨ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ। ਹਾਂ ਵਧੀਆ ਬਾਈ।
ਠੀਕ ਹੈ ਬਾਈ, ਕਿੰਨੇ ਟਰੈਕਟਰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਬਾਈ ਆਪਾਂ?
ਆਪਾਂ ਇਹ ਵੀਡੀਓ 'ਚ ਦਿਖਾ ਦਾਂਗੇ 8-10 ਟਰੈਕਟਰ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ,
ਲੋਨ ਵਗੈਰਾ ਦੀ ਸੁਵਿਧਾ ਹੈਗੀ ਹੈ ਬਾਈ ਆਪਣੇ ਕੋਲ?
ਲੋਨ ਵੀ ਹੋ ਜਾਊਗਾ।
ਓਕੇ ਜੀ,
ਹਾਂ, ਪੁਰਾਣਾ ਵਿੱਚ ਕੱਟਿਆ ਜਾਊਗਾ।
ਠੀਕ ਹੈ ਬਾਈ ਜੀ। ਪੰਜਾਬ ਹਰਿਆਣਾ ਦੋਨੇ ਟਰੈਕਟਰ ਮਿਲ ਜਾਣਗੇ।
ਪੰਜਾਬ ਹਰਿਆਣਾ ਨੰਬਰ ਦੋਨੋਂ ਮਿਲ ਜਾਣਗੇ।
ਠੀਕ ਹੈ ਬਾਈ ਜੀ।
ਹਾਂ, ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਹੈ।
ਕਾਪੀ ਕਾਗਜ਼ਾਂ ਦੀ ਬਾਈ?
ਹਰਿਆਣਾ ਨੰਬਰ ਦੀ ਐਨਓਸੀ ਮਿਲ ਜੂਗੀ, ਪੰਜਾਬ ਦੀ ਪੰਜਾਬ 'ਚ ਲੋੜ ਹੀ ਨਹੀਂ।
ਓਕੇ ਜੀ, ਠੀਕ ਹੈ ਜੀ। ਐਨਓਸੀ ਵਾਲੇ ਟਰੈਕਟਰ ਦੇ ਤਾਂ ਕੋਈ ਚੱਕਰ ਹੀ ਨਹੀਂ ਨਾ ਕਾਪੀ ਕਾਗਜ਼ ਦਾ।
ਹਾਂ,
ਤੇ ਸਭ ਤੋਂ ਪਹਿਲਾਂ ਵੀ ਮਿੱਤਰੋ ਗੇਅਰ ਪ੍ਰੋ 4 ਸਪੀਡ 5310 ਦਿਖਾਉਣਾ ਹੈਗਾ ਮਿੱਤਰੋ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਬਾਈ। ਪਹਿਲਾਂ ਪਲੇਟਫਾਰਮ ਤੇ ਨਿਗਾਹ ਮਰਵਾ ਦੇ ਬਾਈ। ਘੰਟੇ ਕਿੰਨੇ ਚੱਲਿਆ ਬਈ ਹਰਮਨ ਇਹ?
ਇਹ 1000 ਘੰਟਾ ਚੱਲਿਆ ਬਾਈ।
ਠੀਕ ਹੈ ਜੀ, 1000 ਘੰਟਾ।
1000 ਤੋਂ 4-5 ਘੰਟੇ ਘੱਟ ਹੀ ਆ, 995 ਘੰਟੇ ਆ ਹਲੇ।
ਠੀਕ ਹੈ ਜੀ। ਲੈ ਮਿੱਤਰੋ, 995 ਘੰਟੇ ਚੱਲਿਆ, ਪਰ ਜਦੋਂ ਤੁਸੀਂ ਲੈਣ ਆਉਣਾਗਾ ਉਦੋਂ ਨੂੰ 1000 ਘੰਟਾ ਹੋਣ ਵਾਲਾ ਹੋ ਜਾਊਗਾ ਨਾ।
ਹਾਂ, ਹੋ ਵੀ ਸਕਦਾ।
ਠੀਕ ਆ ਬਾਈ। ਕੰਡੀਸ਼ਨ ਕਿਵੇਂ ਆ ਬਈ ਟਰੈਕਟਰ ਦੀ?
ਕੰਡੀਸ਼ਨ ਪੂਰੀ ਚੰਗੀ ਆ ਬਾਈ, 21 ਮਾਡਲ ਆ।
ਓਕੇ ਜੀ,
ਹਾਂ, 4 ਸਪੀਡ ਆ, ਗੇਅਰ ਪ੍ਰੋ, ਬਿਨਾ ਸੀਆਰਡੀ ਆ ਗਿਆ ਇਹ।
ਵੀ ਠੀਕ ਹੈ ਜੀ, ਨਾਨ ਸੀਆਰਡੀ ਆ।
ਹਾਂ, ਇਹ 53 ਦਾ 22 ਦੇ ਲਾਸਟ ਚ ਸੀਆਰਡੀ ਆ ਗਿਆ, 22 ਤੱਕ ਹੀ ਆਏ ਆ ਇਹ 4 ਸਪੀਡ।
ਠੀਕ ਹੈ ਜੀ। ਸੀਆਰਡੀ ਦਾ ਤੇ ਬਈ ਨਾਨ ਸੀਆਰਡੀ ਦਾ ਇਹ ਫਰਕ ਹੈਗਾ, ਜੇ ਤੁਹਾਡਾ ਟਰੈਕਟਰ ਖਰਾਬ ਹੋ ਗਿਆ, ਆਪਾਂ ਵੀ ਵੀਡੀਓ ਕਰੀ ਸੀਗੀ ਬਈ, ਪਰ ਉਹ ਟਰੈਕਟਰ ਖਰਾਬ ਹੋ ਗਿਆ, ਘੱਟੋ ਘੱਟ ਨਾ ਵਾਲਾ 2 ਤੋਂ 2.5 ਮਹੀਨੇ ਕੰਪਨੀ 'ਚ ਖੜਾ ਰਿਹਾ ਨਾ, ਕਿਉਂਕਿ ਬਈ
ਹਾਂ ਹਾਂ, ਇਹਦਾ ਆਪ ਵੀ ਆਪਾਂ ਫਾਲਟ ਕੱਢ ਸਕਦੇ ਹਾਂ ਜੇ ਇੱਕ ਮੌਕੇ ਕੋਈ ਪੈ ਵੀ ਜਾਵੇ। ਅਸਲ ਪਹਿਲੀ ਗੱਲ ਤਾਂ ਪੈਂਦਾ ਹੀ ਨਹੀਂ ਹਲੇ ਇੰਨਾ ਸਹੀ ਤਾਂ ਇਹ ਚ ਕੋਈ।
ਠੀਕ ਹੈ ਜੀ, ਠੀਕ ਆ ਬਈ।
ਹਾਂ
ਮਤਲਬ ਸੀਆਰਡੀ 'ਚ ਬਈ ਚਾਹੇ ਤੁਸੀਂ ਜ਼ਿਆਦਾ ਬੈਟਰੀ ਹੈ, ਦੋ ਬੈਟਰੀਆਂ ਨਾਲ ਚਲਾ ਲੈਣਾ ਤਾਂ ਵੀ ਸਾਂਟ ਹੋ ਜਾਊਗਾ ਨਾ ਬਈ।
ਹਾਂ,
ਤੇ 23 21 ਮਾਡਲ ਆ ਮਿੱਤਰੋ।
21 ਮਾਡਲ ਆ ਪਿਓਰ, ਨਾਲ ਦੇ ਟਾਇਰ ਆ ਬਾਈ 85 ਪੈਸੇ।
ਓਕੇ, ਨੰਬਰ ਬਈ ਇਹਦਾ?
ਨੰਬਰ ਇਹਦਾ HR 24 ਹੈ ਸਰਸੇ ਦਾ।
ਠੀਕ ਆ ਬਈ, ਠੀਕ।
ਹਾਂ, ਐਨਓਸੀ ਮਿਲ ਜੂਗੀ।
ਰੇਟ ਬਈ ਇਹਦਾ?
ਸਾਰਾ ਸੀਲਡ ਆ ਟਰੈਕਟਰ, ਕਿਤੇ ਚਾਬੀ ਨਹੀਂ ਲੱਗੀ।
ਓਕੇ ਜੀ,
ਇਹਦਾ ਡਿਮਾਂਡ ਆਪਾਂ 775 ਕਰਦੇ ਹਾਂ, ਬਾਕੀ ਫੋਨ ਤੇ ਕਰ ਦਾਂਗੇ, ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ। ਮਾਨਤਾਨ ਹੋ ਜਾਊਗਾ ਮਿੱਤਰੋ, ਬਾਕੀ ਇਹ ਵੀ ਨਹੀਂ ਹੋਊਗਾ ਬਈ ਵੀ ਜ਼ਿਆਦਾ ਹੋ ਜਾਊਗਾ ਨਾ ਬਈ, ਮਤਲਬ ਮਾਨਤਾਨ ਕਰੇ ਬਿਨਾਂ ਤੁਹਾਨੂੰ ਬਾਈ ਮੁੜਨ ਨਹੀਂ ਦਿੰਦਾ, ਕਿਉਂਕਿ ਬਈ ਆ ਕੇ ਤੁਸੀਂ ਜਦੋਂ ਬਈ ਟਰੈਕਟਰ ਪਰਖੋਗੇ ਰੇਟ ਉਦੋਂ ਹੋਣਾਗਾ।
ਹਾਂ ਹਾਂ, ਟਰੈਕਟਰ ਦੇ ਹਲੇ ਤੱਕ ਬੈਟਰੀ ਵੀ ਨਾਲ ਦੀ ਆ ਬਾਈ ਉਹਦੇ।
ਠੀਕ ਆ ਬਈ, ਆਲ ਓਰੀਜਨਲ ਕਹਿ ਸਕਦੇ ਨਾ ਬਈ।
ਹਾਂ, ਇਹ 52 10 ਆ ਗਿਆ ਬਾਈ।
ਤੇ ਅਗਲਾ 52 10 ਇਹ ਆ ਗਿਆ, ਗੇਅਰ ਪ੍ਰੋ 4 ਸਪੀਡ ਇਹ ਆ ਗਿਆ ਨਾ ਬਈ।
ਹਾਂ, ਇਹ 22 ਮਾਡਲ ਆ, ਆਰਸੀ ਇਹਦੀ 23 ਦੀ ਆ, ਆਪਣੇ ਨਵਾਂ ਕਢਾਇਆ ਹੋਇਆ ਇਹ, ਫੁੱਲ ਦੇ ਹਿੱਸੇ ਵਾਲਾ ਇਹ ਜਮਾ ਟੌਪ ਮਾਡਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੈ ਮਿੱਤਰੋ, ਦੇਖ ਸਕਦੇ ਹੋ ਕਿ ਟੌਪ ਮਾਡਲ ਹੈ, ਖੁੱਲਵੇਂ ਹਿੱਸੇ ਵਾਲਾ ਹੈਗਾ। ਡਬਲ ਪੀਟੀਓ ਕਿ ਵੀ ਰਿਵਰਸ ਪੀਟੀਓ ਹੈਗਾ?
ਇਹ ਰਿਵਰਸ ਆ ਬਾਈ, ਦੋਨੋਂ ਰਿਵਰਸ, ਉਹ ਵੀ ਰਿਵਰਸ ਹੈ, ਇਹ ਵੀ ਰਿਵਰਸ ਆ।
ਰਿਵਰਸ। ਠੀਕ ਹੈ ਜੀ, ਮਤਲਬ ਜ਼ਿਆਦਾ ਡਿਮਾਂਡਿੰਗ ਵਾਲੇ ਦੋਨੇ ਟਰੈਕਟਰ ਨੇ ਮਿੱਤਰੋ।
ਹਾਂ
ਇੱਕ ਤਾਂ ਬਈ ਆ ਗਿਆ ਖੁੱਲਵੇਂ ਹਿੱਸੇ 'ਚ ਆ ਗਿਆ, ਬੰਦ ਹਿੱਸੇ 'ਚ ਆ ਗਿਆ, ਡਬਲ ਪੀਟੀਓ, ਇਹ ਰਿਵਰਸ ਪੀਟੀਓ 'ਚ ਆ ਗਿਆ ਤੇ ਰਹਿੰਦਾ ਖੁੰਦਾ ਬਈ ਇਹ ਪੰਜਾਬ ਨੰਬਰ ਆ ਗਿਆ।
ਇੱਕ ਬੰਦ ਚ ਆ ਗਿਆ ਉਹ।
ਫਸਟ ਪਾਰਟ ਦਾ ਨਾ।
ਹਾਂ, ਇਹ ਆਪਣਾ ਆਪ ਦਾ ਹੀ ਨਵਾਂ ਕਢਾਇਆ ਹੋਇਆ, ਆਪਣੇ ਆਪ ਦੇ ਨਾਮ ਆ।
ਠੀਕ ਹੈ, ਤੁਹਾਡੇ ਆਪਦੇ ਨਾਂ ਹੀ ਹੈਗਾ ਬਾਈ? ਠੀਕ ਹੈ। ਲੈ ਮਿੱਤਰੋ, ਫਸਟ ਪਾਰਟੀ ਦਾ ਬਾਈਆਂ ਦੇ ਆਪਦੇ ਨਾਮ ਹੈਗਾ। ਘੰਟੇ ਚੱਲਿਆ ਹਰਮਨ ਬਈ ਇਹ?
ਇਹ 1300 ਘੰਟਾ ਚੱਲਿਆ ਬਾਈ।
ਠੀਕ ਹੈ। ਲੈ ਮਿੱਤਰੋ, 1300 ਘੰਟਾ ਚੱਲਿਆ।
ਟਾਇਰ ਇਹਦੇ ਵੀ 80 85 ਪਏ ਨਾਲ ਦੇ, ਦੋਨਾਂ ਦੇ ਟਾਇਰ ਓਨੇ ਕੁ ਪਏ ਆ।
ਓਕੇ ਬਾਈ, ਠੀਕ ਹੈ, ਮਤਲਬ ਸੇਮ ਸੇਮ ਹੀ ਚੱਲੇ ਹੋਏ ਆ ਨਾ ਬਈ।
ਹਾਂ, ਟਰੈਕਟਰ ਪੂਰੇ ਨਵੇਂ ਆ।
ਆ ਚਿੱਟਾ ਚੁੱਟਾ ਦੀ ਨਿਗਾਹ ਮਰਵਾ ਦੇ ਬਈ, ਚਿੱਟਾ ਚੁੱਟਾ ਪੂਰੀਆਂ ਫੁੱਲ ਸਾਫ ਪਈਆਂ ਨੇ ਬਈ। ਤੇ ਐਂਪ ਬਈ ਨਾਲ ਹੀ ਦੇਵੋਗੇ?
ਹਾਂ, ਨਾਲ ਹੀ ਆ ਬਾਈ, ਛਤਰੀ ਡੈਕ ਜਿਹੜਾ ਕੁਝ ਵੀ ਆ, ਡੰਡਾ ਫੱਟੀ ਸਾਰਾ ਕੁਝ ਓਰੀਜਨਲ ਨਾਲ ਦਾ।
ਓਕੇ ਬਾਈ, ਇਹਦਾ
ਹਾਂ, ਹੁੱਕ ਵਾਲੀ ਕਿੱਲੀ, ਡੰਡੇ ਵਾਲੀਆਂ ਕਿੱਲੀਆਂ ਸਾਰਾ ਕੁਝ ਮਿਲੂ ਜਮਾ।
ਰੇਟ ਬਈ ਇਹਦਾ?
ਇਹਦਾ ਰੇਟ ਆ ਬਾਈ 765, ਮਾਨ ਤਾਨ ਇਹ ਚੋਂ ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਲੈ ਮਿੱਤਰੋ, 7,65,000 ਰੁਪਏ ਦੀ ਡਿਮਾਂਡ ਆ, ਮਾਨ ਤਾਨ ਇਹ ਚੋਂ ਵੀ ਹੋ ਜਾਊਗਾ।
ਹਾਂ, ਕੋਈ ਗੱਲ ਨਹੀਂ, ਖੁੱਲੇ ਦਿਲ ਨਾਲ ਮਾਨ ਤਾਨ ਕਰ ਦਾਂਗੇ।
ਅੱਗੇ ਆ ਗਿਆ ਬਈ TXT model ਚ 3630 ਨਿਊ ਹਾਲੈਂਡ
3630 ਆ ਇਹ, 14 ਮਾਡਲ ਜੀ, ਸੁਪਰ।
ਸੁਪਰ ਵਾਲਾ, 50 ਚ ਵੀ ਆ ਗਿਆ ਨਾ ਬਈ ਇਹ?
ਹਾਂ, 50 HP ਚ ਹੈ, 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ, ਰੇਡੀਅਲ ਟਾਇਰ ਅਲਾਇੰਸ ਕੰਪਨੀ ਦੇ ਇਹਦੇ।
ਠੀਕ ਹੈ ਜੀ। ਰੇਡੀਅਲ ਟਾਇਰਾਂ ਚ, ਬੈਕ ਵਾਲੇ ਵੀ ਮਹਿੰਗੇ ਨੇ ਬਈ, ਫਰੰਟ ਵਾਲੇ ਟਾਇਰ ਵੀ ਮਹਿੰਗੇ ਨੇ, ਕਿਉਂਕਿ ਬਈ ਇਹ ਚਾਰ ਗੁੱਡੀਆਂ ਵਾਲੇ ਟਾਇਰ ਆ ਗਏ, ਇਹ ਵੀ ਮਹਿੰਗੇ ਮਿੱਤਰੋ।
ਹਾਂ, ਟਰੈਕਟਰ ਦੇ ਮਗਰਾੜ ਮਰੂੜ ਹਲੇ ਤੱਕ ਉਵੇਂ ਹੀ ਪਏ ਆ, ਨੇੜੇ ਕਰਕੇ ਦਿਖਾ ਦਿਓ ਚਾਹੇ ਪਿੱਛੋਂ ਦਿਖਾ ਦਿਓ। ਆਹ ਦੇਖੋ ਹੁੱਕ ਹੱਕ ਨਾ ਟਰੈਕਟਰਾਂ ਦੀ, ਰਿਮ ਰੁੰਬ ਸਾਰਾ ਕੁਝ ਉਵੇਂ ਹੀ ਪਿਆ।
ਅੱਛਾ, ਠੀਕ ਹੈ ਜੀ, ਫੁੱਲ ਸਾਫ ਕੰਡੀਸ਼ਨ ਦਾ ਟਰੈਕਟਰ ਆ।
ਟਰੈਕਟਰ ਦੇ ਮਗਰਾੜ ਮਰੂੜ ਦੇਖਿਓ।
ਓਕੇ ਬਈ, ਠੀਕ
ਹਾਂ, ਆਹ ਵੀ ਟਰੈਕਟਰ ਪੂਰਾ ਨਵਾਂ ਦੇਖੋ ਪਿੱਛੋਂ।
ਠੀਕ ਆ ਬਈ, ਇਹ ਤੇ ਵੀ ਨਿਗਾਹ ਮਰਵਾ ਦੇ ਬਈ। ਆ ਦੇਖ ਸਕਦੇ ਹੋ, ਇਹ ਵੀ ਫੁੱਲ ਨਵਾਂ ਗਾ, ਸਟਿੱਕਰ ਸੁੱਕਰ ਵੀ ਦੇਖ ਸਕਦੇ ਬਈ, ਸਾਰੇ ਓਰੀਜਨਲ ਸਟਿੱਕਰ ਨੇਗੇ ਬਈ ਤੇ ਬਿਨਾਂ ਜੂਜੀ ਗੇਅਰ ਵਾਲਾ।
ਕਿਤੇ ਚਾਬੀ ਨੀ ਲੱਗੀ ਇਹਦੇ, ਕਲੱਚ ਵੀ ਨਹੀਂ ਖੁੱਲਿਆ ਬਈ ਹਲੇ ਇਹਦਾ।
ਠੀਕ ਆ, ਸਮਾਈ ਚ ਚੱਲਿਆ ਹੋਇਆ ਜੀ ਇੱਕ ਤਰ੍ਹਾਂ ਦਾ ਨਾ ਬਈ।
ਸਮਾਈ ਚ ਚੱਲਿਆ ਇਹ, ਮੈਨੂੰ ਲੱਗਦਾ ਚੱਲੇ ਸਾਰਾ ਥੋੜੇ ਘੰਟੇ ਹੀ ਆ, 2600 ਘੰਟਾ ਚੱਲਿਆ।
ਲੈ ਬਈ ਚੈੱਕ ਕਰਕੇ ਦਿਖਾ। ਠੀਕ ਆ ਜੀ, ਤੇ ਇਹਦਾ ਰੇਟ ਬਈ?
14 ਮਾਡਲ ਆ, 4,95,000 ਰੇਟ ਆ ਇਹਦਾ ਆਪਾਂ।
ਠੀਕ ਆ ਜੀ,
ਮਾਨ ਤਾਨ ਖੁੱਲੇ ਦਿਲ ਨਾਲ ਸਾਰਿਆਂ ਚੋਂ ਕਰ ਦਾਂਗੇ, ਬਾਕੀ ਫਿਕਸ ਜਿਹਾ ਰੇਟ ਆਪਾਂ ਫੋਨ ਤੇ ਦੱਸ ਦਾਂਗੇ।
ਠੀਕ ਆ ਬਈ, ਠੀਕ ਆ ਬਾਈ ਜੀ, ਫੋਨ ਕਰ ਲਿਓ ਬਈ, ਕੋਈ ਚੱਕਰ ਨਹੀਂ ਹੈਗਾ। ਅੱਗੇ ਆ ਗਿਆ ਬਈ ਬਠਿੰਡੇ ਨੰਬਰ ਦੀ, ਇਹ ਆ ਗਿਆ ਨਿਊ ਹਾਲੈਂਡ।
ਇਹ ਬਠਿੰਡਾ ਨੰਬਰ ਆ ਬਾਈ, ਇਹ 13 ਮਾਡਲ ਆ, ਸੇਮ ਹੀ ਇਹ ਵੀ ਸੁਪਰ ਆ, ਉਹ ਵੀ ਸੁਪਰ ਸੀਗਾ।
ਠੀਕ ਹੈ ਜੀ, ਠੀਕ ਹੈ ਜੀ, ਦੋਨੇ ਸੁਪਰ ਚ ਆ ਗਏ ਬਈ।
ਹਾਂ, ਟਰੈਕਟਰ ਇਹ ਵੀ ਓਡਾ ਹੀ ਨਵਾਂ ਹੈ, ਮਗਰਾੜ ਮਰੂੜ ਪਿੱਛੋਂ ਸਾਰਾ ਕੁਝ ਓਡਾ ਹੀ ਨਵਾਂ ਇਹ ਆ।
ਠੀਕ ਹੈ ਜੀ, ਹੈਵੀ। ਓਕੇ ਬਈ, ਠੀਕ ਹੈ ਜੀ, ਹੈਵੀ ਜੈਕ ਵਾਲਾ ਕਿ ਬਈ ਬਿਨਾ ਹੈਵੀ ਜੈਕ ਵਾਲਾ ਨਾ ਬਈ, ਉਹ ਸਪੈਸ਼ਲ ਐਡੀਸ਼ਨ।
ਇਹ ਜੈਕ ਤਾਂ ਬਾਈ ਇਹ ਮਾਡਲਾਂ ਦੇ ਆਇਆ ਨਹੀਂ, ਪਰ ਟਰੈਕਟਰ ਪੂਰੇ ਚੰਗੇ ਆ ਦੋਨੇ, ਕਿਤੇ ਇਹਦੇ ਵੀ ਕਿਤੇ ਚਾਬੀ ਨਹੀਂ ਲੱਗੀ ਹਲੇ ਤੱਕ, ਫਸਟ ਪਾਰਟੀ ਦਾ ਇਹ ਵੀ, ਦੋਨੋਂ ਫਸਟ ਓਨਰ ਆ।
ਠੀਕ ਹੈ ਜੀ, ਠੀਕ ਹੈ ਬਈ, ਠੀਕ ਹੈ। ਟਾਇਰ ਮਿੱਤਰੋ ਦੋਨਾਂ ਦੇ ਚੰਗੇ ਪੈਣਗੇ।
ਇਹਦੇ ਵੀ ਦੁਬਾਰੇ ਦੇ ਬਾਈ 85 90 ਪਏ ਟਾਇਰ ਆ।
ਠੀਕ ਹੈ ਜੀ, ਬੰਪਰ ਇਹਦਾ ਵੀ ਨਹੀਂ ਪੇਂਟ ਹੈ ਨਾ ਬਈ।
ਹਾਂ ਹਾਂ, ਬੈਂਪਰ ਆਪਾਂ ਆਈ ਆਇਆ ਸੀ, ਆਪਾਂ ਕੱਲੇ ਸਟਿੱਕਰ ਹੀ ਲਾਏ ਆ, ਆਪਾਂ ਰੰਗ ਵਾਲੇ ਕੋਲੇ ਲਗਾਈ ਨਹੀਂ ਜਮਾ।
ਠੀਕ ਆ ਬਈ, ਚੰਗਾ ਕਹਿ ਲਿਆ ਨਾ ਬਈ।
ਪੂਰਾ ਚੰਗਾ ਬਾਈ, ਸਾਰੀ ਸ਼ੋਅ ਸ਼ੂ ਜੈਨੂਅਨ ਆ, 3 ਸਪੀਡ ਵੀ ਜੈਨੂਅਨ ਆ ਜਮਾ, ਦੋਨੋਂ ਟਰੈਕਟਰ ਡਿਸਟ੍ਰਿਕਟ।
ਤੇ ਇਹਦਾ ਰੇਟ ਬਈ? ਓਕੇ, ਠੀਕ ਹੈ। ਲੈ ਮਿੱਤਰੋ, ਦੇਖ ਸਕਦੇ ਹੋ ਟਰੈਕਟਰ ਪੂਰਾ ਫੁੱਲ ਚੰਗਾ ਹੈਗਾ।
ਇਹ 12 ਦੇ ਲਾਸਟ ਦਾ, 13 ਦੀ ਆਰਸੀ ਇਹਦੀ।
485।
ਮਾਨਤਾਨ ਕਰ ਦਾਂਗੇ ਮੈਂ ਖੁੱਲੇ ਦਿਲ ਨਾਲ।
ਠੀਕ ਹੈ ਜੀ, ਮਾਨਤਾਨ ਬਈ 15 ਤੋਂ 20,000 ਰੁਪਏ ਦਾ ਹਰੇਕ ਟਰੈਕਟਰ ਚੋਂ ਮਾਨਤਾਨ ਹੋ ਜਾਊਗਾ ਬਾਕੀ।
ਹਾਂ ਹਾਂ, 15 20 ਤਾਂ ਬਾਈ ਸਾਰਿਆਂ ਚੋਂ ਕਰ ਦਾਂਗੇ, ਹੋਰ ਚੋਂ ਜਿਹੜੇ ਚੋਂ ਲੋਟ ਲੱਗਿਆ ਵੱਧ ਵੀ ਕਰ ਦਾਂਗੇ ਆਪਾਂ। ਹਾਂ, ਬਾਕੀ ਮੌਕੇ ਤੇ ਦੱਸ ਦਾਂਗੇ ਫਿਕਸ ਰੇਟ।
ਠੀਕ ਆ ਬਈ, ਠੀਕ ਹੈ, ਮਤਲਬ ਕਹਿ ਸਕਦੇ ਹਾਂ ਕਿ ਲਾਸਟ 40,000 ਦਾ ਡਿਸਕਾਊਂਟ ਹੋ ਜਾਊਗਾ?
ਕਰ ਦਾਂਗੇ, ਹਾਂ, ਇੰਨੇ ਕੁ ਤੱਕ।
ਠੀਕ ਹੈ ਜੀ, ਲੈ ਕਹਿ ਸਕਦੇ ਬਈ 30,000 ਤੋਂ 40,000 ਤੱਕ ਡਿਸਕਾਊਂਟ ਹੋ ਜਾਊਗਾ। ਤੇ ਅਗਲਾ ਫਾਰਮ ਟਰੈਕ T20 ਝੋਟੇ ਗੇਅਰ ਵਾਲਾ ਆ ਗਿਆ।
60 55 ਆ ਗਿਆ ਬਾਈ, 17 ਮਾਡਲ ਇਹ।
ਠੀਕ ਆ ਬਾਈ।
ਹਾਂ,
ਇੱਕ ਗੱਲ ਹੋਰ ਆ ਹਰਮਨ, ਦੇਖਣ ਵਾਲੀ ਗੱਲ ਆ ਨਾ, ਮੰਡੀ ਦੇ ਵਿੱਚ ਹੁਣ ਥੋੜੇ ਜਿਹੇ ਟਰੈਕਟਰ ਘਟ ਗਏ ਆ ਨਾ, ਪਤਾ ਨਹੀਂ ਲੋਕ ਵੇਚਦੇ ਨਹੀਂ ਨਾ ਬਈ।
60 55 ਇਹ ਪਹਿਲਾਂ ਤਾਂ ਲੋਕਾਂ ਨੇ ਕਢਾਈ ਘੱਟ ਆ, ਹੁਣ ਡਿਮਾਂਡ ਵੱਧ ਆ ਇਹਨਾਂ ਦੀ।
ਠੀਕ ਆ, ਠੀਕ ਆ। ਲੈ ਮਿੱਤਰੋ,
ਹਾਂ, ਕਿਉਂਕਿ ਆਏ ਆ 4 ਸਿਲੰਡਰ ਟਰੈਕਟਰ ਆ, ਸੁਪਰ ਸੀਡਰ ਵਗੈਰਾ ਤੇ ਬਹੁਤ ਕਾਮਯਾਬ ਆ ਇਹ।
ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ, ਆਹ ਦੇਖੋ ਬਈ, ਇਹ ਹੁੰਦਾ ਬਈ ਅਸਲੀ ਬਈ ਕਹਿ ਸਕਦੇ ਕੰਮ ਆ ਨਾ ਬਈ।
ਚਾਰੇ ਵੇਟ ਲੋਹੇ ਦੇ ਆ ਬਾਈ, ਆ ਵੀ ਲੋਹੇ ਦੇ ਆ।
ਠੀਕ ਹੈ, ਚਾਰੇ ਲੋਟ ਵੇਚਦੇ ਹੈਗੇ ਹੈਗੇ ਆ।
ਮੂਹਰਲੇ ਆਪਾਂ ਪਹਿਲੀ ਵਾਰ ਦੇਖੇ ਆਪਾਂ ਵੀ ਇਹ ਮੂਹਰਲੇ ਟਰੈਕਟਰ ਦੇ ਵੇਟ ਲੋਹੇ ਦੇ ਪਹਿਲੀ ਵਾਰ ਦੇਖੇ ਆਪਾਂ।
ਪਹਿਲੀ ਵਾਰ ਦੇਖਿਆ, ਲਾਹੇ ਵੀ ਨਹੀਂ, ਲਾਹੇ ਵੀ ਨਹੀਂ।
ਹਾਂ, ਆਪਾਂ ਲਾ ਕੇ ਕਰਨੇ ਆ ਬਾਈ ਯਾਰ।
ਠੀਕ ਆ ਬਈ, ਦੇਖ ਸਕਦੇ ਹੋ।
ਟੌਰ ਆ ਟਰੈਕਟਰ ਦੀ, ਛਤਰੀ ਵਗੈਰਾ ਲੱਗੀ ਹੋਈ ਆ।
ਠੀਕ ਆ ਬਈ, ਉਹਨਾਂ ਕੁ ਬਈ ਮਹਿੰਗਾ ਵਿਕ ਜੂਗਾ ਨਾ ਬਈ, ਸਿੱਧੀ ਗੱਲ ਕਰੀਏ ਨਾ ਬਈ।
ਹਾਂ, ਪਿਛਲੇ ਵੀ ਲੋਹੇ ਵਾਲੇ ਆ, ਪਿਛਲੇ 50 ਕਿਲੋ ਵਾਲੇ ਆ।
ਓਕੇ ਜੀ,
ਅਗਲਿਆਂ ਦਾ ਇਹਨਾਂ ਦਾ ਹੋਊਗਾ ਮੰਨ ਕੇ ਚਲੋ 15-20 ਕਿਲੋ ਤਾਂ ਹੋਊਗਾ ਇੱਕ ਵੇਟ ਦਾ ਇੱਕ ਸਾਈਡ।
ਠੀਕ ਹੈ, 15-20 ਕਿਲੋ ਬਈ ਇਹਦਾ ਹੋਊਗਾ। ਠੀਕ ਹੈ ਬਈ।
ਚਾਰੇ ਟਾਇਰ ਨਾਲ ਦੇ ਇਹਦੇ,
ਠੀਕ ਹੈ, 17 ਮਾਡਲ ਆ, ਝੋਟਾ ਗੇਅਰ ਹੈਗਾ, 4 ਸਪੀਡ ਆ।
ਅੱਧੇ ਟਾਇਰ ਨਾਲ ਦੇ ਆ ਬਾਈ ਚਾਰੇ।
ਠੀਕ ਆ ਬਾਈ, ਇਹਦਾ ਰੇਟ ਬਈ?
ਇਹਦਾ ਰੇਟ ਹੈ 5,35,000।
ਠੀਕ ਹੈ ਜੀ, 5 ਕਹਿ ਸਕਦੇ ਆ ਇਹਦਾ ਕਹਿਦਾ।
ਹਾਂ, ਕੋਈ ਨਾ 5 ਕੁ ਦਾ ਦੇ ਦਾਂਗੇ।
ਠੀਕ ਹੈ, ਲੈ ਮਤਲਬ 5 ਦਾ ਹੈ ਮਤਲਬ ਜੋ ਅੱਗੇ ਦਿਖਾਉਣਾ ਬਈ 969 ਝੋਟਾ ਟਰੈਕਟਰ ਕਹਿ ਸਕਦੇ ਬਈ, ਬੱਠਲ ਜਿੱਡਾ ਮਿੱਤਰੋ ਇਹਦਾ ਗੇਅਰ ਹੈਗਾ, ਕਿਉਂਕਿ ਬਈ ਸੁਪਰ ਸੀਡਰ ਦੀ ਇਹ ਟਰੈਕਟਰ ਨਾ ਬੱਸ ਕਰਾ ਦਿੰਦਾਗਾ। ਠੀਕ ਆ ਬਈ, ਤੇ ਬਾਕੀ ਬਈ ਕੰਡੀਸ਼ਨ ਦਾ ਚੰਗਾ ਪਿਆ ਹੈਗਾ। ਮਾਡਲ ਬਈ ਇਹ ਹਰਮਨ?
ਇਹ 2022 ਮਾਡਲ ਆ ਬਾਈ।
ਟਾਇਰ ਬਈ ਇਹਦੇ?
ਟਾਇਰ ਨਾਲ ਦੇ 80 ਪੈਸੇ ਆ ਬਾਈ, 80 85 ਪੈਸੇ, 22 ਦੇ ਵੀ 10ਵੇਂ ਮਹੀਨੇ ਦਾ ਇਹ।
ਠੀਕ ਆ, ਬਾਜ ਪੱਖੋਂ ਕਿਵੇਂ ਹੈਗਾ ਬਈ?
ਬਾਜ ਬੂਜ ਦਾ ਪੂਰਾ ਵਧੀਆ ਘੈਂਟ ਹੁੰਦੀ ਹੈ ਬਾਜ। ਊਂ ਵੈਸੇ ਤੇ ਹੁੰਦੀ ਟਰਬੋ ਆ ਥੋੜਾ ਜਿਹਾ, ਇਹ ਮੰਨ ਲਓ ਬਾਹਲਾ ਰੌਲਾ ਜਿਹਾ ਨਹੀਂ ਪਾਉਂਦਾ 855 ਵਾਂਗੂ, ਸਾਇਲੈਂਟ ਜਿਹਾ ਇਹ ਥੋੜਾ ਜਿਹਾ ਉਦੋਂ।
ਓਕੇ, ਠੀਕ ਹੈ, ਸਾਇਲੈਂਟ ਜਿਹਾ ਟਰੈਕਟਰ ਹੈਗਾ।
ਹਾਂ,
ਠੀਕ ਆ ਬਈ, ਤੇ ਟਾਇਰ ਦੇਖ ਸਕਦੇ ਬਈ ਇਹਦੇ, ਆਹ ਦੇਖੋ ਮਾਰਕਾ ਮੂਰਕਾ ਜਿਹਾ ਪਿਆ ਹੈਗਾ ਨਾ।
ਇਹਨਾਂ 69 HP ਚ ਹੀ ਹੁੰਦਾ ਇਹ।
ਓਕੇ, ਝੋਟਾ ਹੁੰਦਾ ਕੁੱਲ ਮਿਲਾ ਕੇ ਕਹ ਲਈਏ ਨਾ ਬਈ।
ਹਾਂ ਹਾਂ ਹਾਂ, ਕਿਤੇ ਚਾਬੀ ਨਹੀਂ ਲੱਗੀ।
ਠੀਕ ਹੈ, ਠੀਕ ਆ ਬਾਈ।
ਸਾਰਾ ਸਮਾਨ ਡੰਡਾ ਫੱਟੀ ਆਪਣਾ ਸਾਰੇ ਟਰੈਕਟਰਾਂ ਦੇ ਓਰੀਜਨਲ ਨਾਲ ਦਾ ਮਿਲੂਗਾ।
ਓਕੇ ਬਈ, ਇਹਦਾ ਰੇਟ ਬਈ?
ਹਾਂ, ਇਹਦਾ 795 ਆ, ਮਾਨਤਾਨ ਕਰ ਦਾਂਗੇ ਜੋ ਪੂਰੇ ਖੁੱਲੇ ਦਿਲ ਨਾਲ ਕਰ ਦਾਂਗੇ ਆਪਾਂ।
ਠੀਕ ਹੈ,
ਜਿੱਡਾ ਵੱਡਾ ਟਰੈਕਟਰ ਓਡਾ ਮਾਨਤਾਨ ਕਰ ਦਾਂਗੇ
ਠੀਕ ਠੀਕ ਹੈ, ਜਿੱਡਾ ਵੱਡਾ ਟਰੈਕਟਰ ਓਡਾ ਵੱਡਾ ਮਾਨਤਾਨ ਆ ਨਾ ਬਈ।
ਉਹ। ਹਾਂ,
ਤੇ ਅਗਲਾ ਆ ਗਿਆ ਬਈ ਸਵਰਾਜ 855।
ਇਹ 855 ਆ ਗਿਆ ਬਾਈ।
ਠੀਕ ਹੈ, 2 ਸਪੀਡ ਦੇ ਵਿੱਚ ਆ, 4 ਸਟਾਰ ਦੇ ਵਿੱਚ ਮਿੱਤਰੋ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਆ ਨਾ ਬਈ, 14 ਦੇ ਟਾਇਰਾਂ 'ਚ।
ਹਾਂ, ਡਬਲ ਡਿਸਟ੍ਰੀਬਿਊਟਰ, 14 ਦੇ ਟਾਇਰ ਪਿਛਲੇ ਜਮਾ ਨਵੇਂ ਆ ਬਾਈ, ਨਾਲ ਅਗਲੇ ਨਾਲ ਦੇ ਅੱਧੇ ਕਾ।
ਠੀਕ ਹੈ ਜੀ, ਅਗਲੇ ਟਾਇਰ ਨਾਲ ਦੇ ਬਈ ਅੱਧੇ ਕੁ ਆ ਗਏ। 16 ਪਲੱਸ 17 ਕਹਿ ਸਕਦੇ ਆ ਬਈ, 17 18 18 ਦੇ ਵਿੱਚ ਆ ਨਾ ਇਹ ਟਰੈਕਟਰ ਦੀ ਪੂਰੀ ਫੁੱਲ ਮਾਰਕੀਟ ਸੀ ਨਾ।
17, ਹਾਂ, ਆਰਸੀ 17 ਦੀ ਆ, ਪੂਰੀ ਫੁੱਲ ਆ ਬਾਈ ਇਹ ਮਾਡਲ ਐਂ ਦੀ ਤਾਂ।
ਠੀਕ ਆ ਬਈ, 17 ਮਾਡਲ ਥੋੜਾ ਜ਼ਿਆਦਾ ਮੰਨਿਆ ਜਾਂਦਾ ਗਾ ਬਈ, ਦੇਖ ਸਕਦੇ ਹੋ, ਬਾਕੀ ਟਰੈਕਟਰ ਚੰਗਾ ਗਾ। ਇਹਦਾ ਰੇਟ ਬਈ?
ਇਹਦਾ 498 ਆ, ਇਹ ਚੋਂ ਮਾਨਤਾਨ ਥੋੜਾ ਜਿਹਾ ਕਸਮਾ ਹੀ ਹੋਊਗਾ, ਐਵੇਂ ਕਹੀਏ ਇਹਦੇ ਜਾਇਜ਼ ਜਿਹਾ ਰੇਟ ਭਰਿਆ ਆਪਾਂ।
ਠੀਕ ਹੈ ਜੀ, ਠੀਕ ਆ ਬਈ ਜੀ।
ਹਾਂ,
ਤੇ ਅਗਲਾ ਬਈ ਮੈਸੀ ਹੈਗਾ ਬਈ 9000 ਪਲੈਂਟੀ ਡਰਾਈਵ, ਦੇਖ ਸਕਦੇ ਹੋ ਬਈ ਟਰੈਕਟਰ ਚੰਗਾ ਗਾ, 2 ਸਪੀਡ ਦੇ ਵਿੱਚ ਆ ਨਾ ਬਈ,
ਇਹ ਮੈਸੀ 9000 ਆ ਬਾਈ। ਹਾਂ, 2 ਸਪੀਡ ਆ ਬਾਈ ਇਹ, ਟਾਇਰ ਨਵਿਆਂ ਵਰਗੇ ਚਾਰੇ, 80 ਪੈਸੇ ਆ ਦੁਬਾਰੇ ਦੇ।
ਹਾਈ ਲਿਫਟ ਕੰਪੈਸਿਟੀ ਚ। ਠੀਕ ਆ ਬਈ,
PV number ਹੈ PV 06 Gurdaspur ਦਾ, ਫਸਟ ਪਾਰਟੀ ਦਾ ਹਲੇ ਤੱਕ।
ਠੀਕ ਆ ਬਈ,
ਹਾਂ, ਫਸਟ ਓਨਰ ਹੀ ਆ ਜਮਾ, ਪੋਸੇ ਬੰਦਿਆਂ ਤੋਂ ਲਿਆ ਇਹ।
ਠੀਕ ਹੈ, 12 ਪਲੱਸ 13।
ਹਾਂ, ਇਹ 3,65,000 ਆ।
ਇਹਦਾ ਰੇਟ ਬਈ? ਠੀਕ ਹੈ ਜੀ।
ਇਹ ਆਪਾਂ 3.25 ਲੱਖ ਦਾ ਟਰੈਕਟਰ ਦੇ ਦਾਂਗੇ। ਇਹਦਾ ਆਪਾਂ ਦੱਸ ਦਿੰਦੇ ਆ ਫਿਕਸ ਜਿਹਾ ਰੇਟ।
ਠੀਕ ਹੈ ਜੀ।
ਹਾਂ।
3.25 ਲੱਖ ਰੁਪਏ ਦਾ ਇਹ ਮਿਲ ਜੂਗਾ ਮਿੱਤਰੋ। ਅਗਲਾ ਇਹ ਆ ਗਿਆ ਬਾਈ।
ਇਹ ਫਾਰਮ 60 ਆ ਬਾਈ, 97 ਮਾਡਲ ਆ।
ਠੀਕ ਹੈ ਜੀ।
1,40,000 ਰੁਪਇਆ ਡਿਮਾਂਡ ਆ। ਇੰਜਨ ਗੇਅਰ ਦਾ ਠੀਕ ਹੈ।
ਓਕੇ।
ਹਾਂ।
ਇਹਦਾ ਰੇਟ ਬਈ?
ਟਾਇਰ ਅੱਧੇ ਆ। ਇਹ ਆਪਾਂ ਬਸ ਇਹਦਾ ਜਾਇਜ਼ ਜੇ ਲਿਖਿਆ, 1.30 ਕੁ ਦਾ ਦੇ ਦਾਂਗੇ।
ਠੀਕ ਹੈ ਜੀ, 10,000 ਹੀ ਡਿਸਕਾਊਂਟ ਹੋਊਗਾ ਇਹ ਚੋਂ। ਤੇ ਲਓ ਮਿੱਤਰੋ, ਅਗਲਾ ਟਰੈਕਟਰ ਦਿਖਾਉਣਾ ਹੈ ਕਿ ਤੁਹਾਨੂੰ ਲੱਖ ਕੁ ਦੇ ਗੇੜ ਵਾਲਾ।
ਹਾਂ, ਇਹ ਫਾਰਮ 55।
ਟਰੈਕਟਰ ਚੈੱਕ ਕਰੋ। 55, ਪਰ ਮਿਲੂਗਾ 45 ਦੇ ਰੇਟ ਚ ਐ ਬਈ।
97 ਮਾਡਲ ਆ। ਹਾਂ।
ਠੀਕ ਆ ਬਈ, ਆਲ ਓਰੀਜਨਲ ਆ ਬਈ ਟਰੈਕਟਰ ਜਿੰਨਾ ਹੈਗਾ।
ਟਰੈਕਟਰ ਦੋਨੇ ਜੈਨੂਅਨ ਆ, ਉਹ ਵੀ 60 ਵੀ ਜੈਨੂਅਨ ਆ, ਇਹ ਵੀ ਜੈਨੂਅਨ ਆ।
ਠੀਕ ਆ ਬਈ, 97 ਮਾਡਲ ਆ, ਐਂਪ ਲੱਗਿਆ ਹੋਇਆ ਹੈਗਾ ਬਈ, ਵਧੀਆ ਚੱਲਦਾਗਾ। ਇਹਦਾ ਰੇਟ ਬਈ?
ਇਹ ਇੱਕ 10 ਦਾ ਦੇ ਦਾਂਗੇ, 5 ਦਾ ਦੇ ਦਾਂਗੇ ਮੌਕੇ ਤੇ।
ਠੀਕ ਹੈ ਜੀ, ਲਓ ਮਿੱਤਰੋ, 1,05,000 ਦਾ ਇਹ ਮਿਲ ਜੂ। ਮਤਲਬ ਕਹਿ ਸਕਦੇ ਬਈ 1 ਲੱਖ ਤੋਂ ਲੈ ਕੇ ਬਾਈ ਕੋਲੇ 7-8 ਲੱਖ ਤੱਕ ਠੀਕ ਆ ਬਈ, ਮੋਬਾਈਲ ਨੰਬਰ ਦੱਸ ਦਿਓ ਬਈ ਯਾਰ
7 ਲੱਖ ਤੱਕ ਦਾ ਟਰੈਕਟਰ ਹੈਗੇ, ਹਾਂ। ਆਪਣਾ ਮੋਬਾਈਲ ਨੰਬਰ 78888 03677।
ਇੱਕ ਵਾਰੀ ਹੋਰ ਬੋਲੋ।
7888803677।
ਠੀਕ ਆ ਬਈ, ਸਕਰੀਨ ਤੇ ਨੰਬਰ ਆ ਬਈ, ਸੰਪਰਕ ਕਰਕੇ ਟਰੈਕਟਰ ਖਰੀਦ ਸਕਦੇ।
ਹਾਂ, ਆਪਾਂ ਨੂੰ ਬੁੱਧਵਾਰ ਵਾਲੇ ਦਿਨ ਮੰਡੀ ਤੇ ਵੀ ਆ ਸਕਦੇ ਆ ਕੋਈ ਵੀ ਕਿਸਾਨ ਭਰਾ।
ਪਲਾਟ ਨੰਬਰ?
ਤੇ ਪਲਾਟ ਨੰਬਰ ਆਪਣਾ 24 ਹੈ ਜੀ।
ਠੀਕ ਹੈ ਜੀ।
ਬਾਕੀ ਉਹ ਹੋਰ ਦਿਨ ਵੀ ਆਉਣਾ ਹੋਵੇ, ਤਲਵੰਡੀ ਸਾਬੋ ਆਪਣਾ ਨੌਰਾ ਇੱਥੇ ਸ਼ੋਰੂਮ ਆ, ਉੱਥੇ ਆ ਸਕਦੇ ਆ ਬਾਈ, ਪਹਿਲਾਂ ਫੋਨ ਕਰਕੇ ਜ਼ਰੂਰ ਆਉਣ।
ਠੀਕ ਹੈ ਜੀ, ਮਤਲਬ ਕਹਿ ਸਕਦੇ ਬਈ 5 ਕਿਲੋਮੀਟਰ ਦੂਰ ਤੇ ਬਾਈ ਦਾ ਪਿੰਡ ਆ।
ਹਾਂ, ਆਪਣਾ ਨਾਲ ਹੀ ਪਿੰਡ ਆ, ਪਹਿਲਾ ਪਿੰਡ ਹੀ ਆ 5 ਕਿਲੋਮੀਟਰ ਤੇ।
ਠੀਕ ਹੈ ਜੀ, ਲਾ ਲੈਣਾ ਜੀ।
ਹਾਂ, ਲਾ ਲਿਆ।
ਠੀਕ ਹੈ ਜੀ, ਕਰ ਲਓ ਸੰਪਰਕ ਬਾਈ ਜੀ। ਠੀਕ ਹੈ ਬਾਈ ਹਰਮਨ, ਧੰਨਵਾਦ ਬਾਈ, ਧੰਨਵਾਦ।
ਠੀਕ ਆ ਬਾਈ।